ਭਾਜਪਾ ਦੇ ਸੀਨੀਅਰ ਨੇਤਾ ਹਰਜੀਤ ਗਰੇਵਾਲ ਅੱਜ Budhlada ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸਪਸ਼ਟ ਕੀਤਾ ਕਿ ਆਉਣ ਵਾਲੀਆਂ ਚੋਣਾਂ ਵਿੱਚ ਭਾਜਪਾ ਅਕਾਲੀ ਦਲ ਨਾਲ ਕਿਸੇ ਵੀ ਕੀਮਤ ਤੇ ਗੱਠਜੋੜ ਨਹੀਂ ਕਰੇਗੀ, ਸਗੋਂ ਇਕੱਲੇ ਤੌਰ ਤੇ ਚੋਣ ਮੈਦਾਨ ਵਿੱਚ ਉਤਰੇਗੀ। ਹਰਜੀਤ ਗਰੇਵਾਲ ਨੇ ਕਿਹਾ ਕਿ ਭਾਜਪਾ ਪੰਜਾਬ ਵਿੱਚ ਆਪਣੀ ਨੀਤੀਆਂ ਅਤੇ ਵਿਕਾਸ ਦੇ ਏਜੰਡੇ ਨਾਲ ਲੋਕਾਂ ਦੇ ਵਿੱਚ ਜਾਵੇਗੀ। ਉਹਨਾਂ ਨੇ ਮੌਜੂਦਾ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਅਤੇ ਕਿਹਾ ਕਿ ਪੰਜਾਬ ਦੀ ਜਨਤਾ ਹੁਣ ਬਦਲਾਅ ਚਾਹੁੰਦੀ ਹੈ।
ਸਭ ਦਾ ਸਵਾਗਤ ਹੈ ਜੀ। ਪਹਿਲੀ ਤਾਂ ਗੱਲ ਇਹ ਹੈ ਕਿ ਮੈਂ ਮਾਫੀ ਚਾਹੁੰਦਾ, ਦੇਰੀ ਹੋਈ ਹੈ, ਦੇਰੀ ਹੋ ਗਈ। ਅਸੀਂ ਰਸਤਾ ਇੱਕ ਜਗ੍ਹਾ ਭਟਕ ਗਏ ਗਲਤੀ ਨਾਲ, ਧਿਆਨ ਨਹੀਂ ਦਿੱਤਾ ਤੇ ਪਰ ਦੇਰੀ ਹੋਈ ਹੈ, ਉਸ ਦੀ ਮਾਫੀ ਚਾਹੁੰਦਾ। ਔਰ ਦੂਸਰਾ, ਮੈਂ 8 ਕੁ ਮਹੀਨੇ ਤੋਂ ਕਿਤੇ ਜਾ ਨਹੀਂ ਪਾਇਆ, ਮੇਰਾ ਆਪਰੇਸ਼ਨ ਹੋਇਆ ਸੀ ਸਪਾਈਨ ਦਾ। ਪਰ ਮੈਂ ਇਹਦੇ 'ਚ ਨਾ ਮੈਨੂੰ ਲੋਕ, ਪੋਲੀਟੀਸ਼ੀਅਨ ਪੰਜਾਬ ਦੇ, ਸਾਰੀਆਂ ਹੀ ਪਾਰਟੀਆਂ ਦੇ, ਕੀ ਬੋਲਦੇ ਆ, ਕੀ ਕਰਦੇ ਆ, ਉਹਨਾਂ ਨੂੰ ਸੁਣ ਕੇ ਬੜਾ ਅਫਸੋਸ ਹੁੰਦਾ ਸੀ, ਕਿਉਂਕਿ ਜਿਹੜਾ ਮਿਆਰ ਹੋਣਾ ਚਾਹੀਦਾ ਇੱਕ ਲੀਡਰਸ ਦਾ, ਉਹ ਨਹੀਂ ਹੈਗਾ। ਉਹ ਜਦੋਂ ਗੱਲਬਾਤ ਕਰਦੇ ਆ, ਈਵਨ ਸੀਐਮ ਵੀ ਜੇ ਕੋਈ ਵਿਧਾਨ ਸਭਾ 'ਚ ਬੋਲਦਾ ਤਾਂ ਉਹ ਕੀ ਕਹਿੰਦੇ ਆ, ਮਾਨ ਸਾਹਿਬ, "ਕੱਲ੍ਹ ਤੇਰੀ ਖੋਲੂੰਗਾ ਫਾਈਲ।" ਅਰੇ ਬਈ, ਸੀਐਮ ਕੋਈ ਐਸਐਚਓ ਥੋੜ੍ਹਾ ਹੁੰਦਾ, ਕਿਸੇ ਦੀ ਫਾਈਲ ਖੋਲੂਗਾ, ਕਿਸੇ ਤੇ ਐਫਆਈਆਰ ਕਰੂੰਗਾ ਕਿਸੇ ਤੇ। ਇਹ ਭਾਸ਼ਾ, ਇਹ ਮੇਰਾ ਖਿਆਲ ਅੱਛੀ ਨਹੀਂ ਹੈ। ਡੈਮੋਕ੍ਰੇਸੀ ਨੂੰ ਸਟਰੈਂਥਨ ਨਹੀਂ ਕਰਦੀ, ਕਮਜ਼ੋਰ ਕਰਦੀ ਹੈ ਲੋਕਤੰਤਰ ਨੂੰ, ਜਿਹੜਾ ਬਹੁਤ ਕੁਰਬਾਨੀਆਂ ਤੋਂ ਬਾਅਦ ਸਥਾਪਿਤ ਕੀਤਾ। ਇਸੇ ਤਰ੍ਹਾਂ ਹੀ ਕਾਂਗਰਸ ਦੇ ਵੀ ਲੋਕ ਆ, ਹੁਣ ਤਾਂ ਹੱਦ ਹੀ ਹੋ ਗਈ ਪਿਛਲੇ ਦਿਨਾਂ 'ਚ। ਉਹ ਪਤਾ ਨਹੀਂ, ਇੱਕ ਤਾਂ ਗਿਣਤੀ ਕਰਨ ਲੱਗ ਗਿਆ ਵਿਚਾਰਾ ਭਲਾ ਮਾਨਸ, ਬਿਲਕੁਲ ਹੀ ਭਟਕ ਗਿਆ ਸੀਐਮ ਬਣਨ ਦੇ ਚੱਕਰ 'ਚ। ਜਿੱਦਾਂ ਲੋਕਾਂ ਨੇ ਫੈਸਲਾ ਕਰ ਲਿਆ ਹੁੰਦਾ ਕਾਂਗਰਸ ਦਾ ਹੀ ਸੀਐਮ ਬਣਾਉਣਾ, ਐਸੀ ਕੋਈ ਗੱਲ ਨਹੀਂ ਹੈ। ਔਰ ਆਪਸ 'ਚ ਲੜੀ ਜਾਂਦੇ ਨੇ ਤੇ ਕੋਈ ਉਹਨਾਂ ਨੂੰ ਸੱਦਾ ਦੇਈ ਜਾਂਦਾ, ਕੋਈ ਮਿਆਰ ਨਹੀਂ ਹੈ। ਬਈ ਇੱਕ ਚੀਜ਼ ਮੇਰੀ ਸਮਝੋ ਕਿ ਰਾਜਨੀਤੀ 'ਚ ਦੋ ਤਰ੍ਹਾਂ ਦੇ ਲੋਕ ਆਉਂਦੇ ਆ। ਇੱਕ ਤਾਂ ਆਉਂਦੇ ਆ ਵਿਚਾਰਧਾਰਾ ਨਾਲ ਜੁੜ ਕੇ, ਔਰ ਦੂਸਰੇ ਲੋਕ ਆਉਂਦੇ ਆ ਇਸ ਨੂੰ ਧੰਦੇ ਦੇ ਰੂਪ 'ਚ ਅਪਣਾ ਕੇ ਜਲਦੀ ਅਮੀਰ ਬਣਨ ਲਈ। ਉਹ ਜਿਹੜੇ ਆਉਂਦੇ ਆ ਨਾ, ਉਹ ਬਹੁਤ ਖਰਾਬ ਕਰਦੇ ਆ। ਉਹ ਇਸ ਤਰ੍ਹਾਂ ਦੀ ਭਾਸ਼ਾ, ਇਸ ਤਰ੍ਹਾਂ ਦੀਆਂ ਗੱਲਾਂ ਬੋਲਦੇ ਆ। ਇਹ ਬੜਾ ਅਫਸੋਸ ਆ। ਔਰ ਪਾਰਟੀਆਂ ਦੇ ਵਿੱਚ ਉਹਨਾਂ ਦੀ ਪਰਿਪੱਕਤਾ ਨਹੀਂ ਹੁੰਦੀ ਕਿ ਇੱਕੋ ਪਾਰਟੀ 'ਚ ਬੈਠੇ ਰਹਿਣ, ਨਹੀਂ, ਕਦੇ ਨਹੀਂ ਬੈਠਣਗੇ। ਹੁਣ ਤਾਂ ਮੈਂ ਬੜਾ ਹੈਰਾਨ ਆ ਕਿ ਜੇ ਬੀਜੇਪੀ ਦੀ ਹਵਾ ਚੱਲਣ ਲੱਗਦੀ ਹੈ ਨਾ 2 ਦਿਨ, ਤੇ ਪਤਾ ਲੱਗ ਗਿਆ ਵੀ ਕਿਸੇ ਦੂਸਰੀ ਸਟੇਟ 'ਚ ਆ ਗਈ, ਤਾਂ ਸਾਡੇ ਕੋਲ 50 ਬੰਦੇ ਸੰਪਰਕ ਕਰਨ ਲੱਗ ਜਾਂਦੇ, "ਸਾਨੂੰ ਜਲਦੀ ਸ਼ਾਮਲ ਕਰ ਲਓ ਜੀ, ਸਾਨੂੰ ਜਲਦੀ ਕਰ ਲਓ।" ਬਈ ਇਹ ਮੈਂ ਕਿਹਾ ਤਾਂ ਮੈਂ ਇਸੇ ਕਰਕੇ, ਮੈਂ ਤਾਂ ਵੈਸੇ 8 ਮਹੀਨੇ ਬਿਮਾਰ ਪਿਆ ਸੀ, ਕਿਸੇ ਨੂੰ ਸ਼ਾਮਲ ਕੀਤਾ ਨਹੀਂ ਹੈ, ਪਰ ਮੈਂ ਇਸ ਤਰ੍ਹਾਂ ਕਰਨਾ ਵੀ ਨਹੀਂ ਚਾਹੁੰਦਾ, ਮੈਂ ਇਸ ਹੱਕ 'ਚ ਨਹੀਂ ਹੈਗਾ। ਬਈ ਤੁਸੀਂ ਵਿਚਾਰਧਾਰਾ ਨਾਲ ਜੁੜ ਕੇ ਆਓ, ਸੇਵਾ ਦੇ ਭਾਵ ਨਾਲ ਆਓ। ਇਹ ਕੀ ਹੋਇਆ ਕਿ ਇੱਕਦਮ ਹੀ ਐਮਐਲਏ ਐਮਪੀ ਬਣਨਾ? ਐਮਐਲਏ ਐਮਪੀ ਤਾਂ ਜਦੋਂ ਜਮਾਤ ਹੁੰਦੀ ਹੈ ਨਾ, ਉਹ ਕਰਾਮਾਤ ਹੈ, ਉਹ ਬਣਾ ਦਿੰਦੀ ਹੈ ਤੁਹਾਨੂੰ, ਉਹ ਕੋਈ ਖਾਸ ਗੱਲ ਨਹੀਂ ਹੈ। ਜਿਹਦੇ ਸਿਰ ਤੇ ਹੱਥ ਰੱਖ ਦਿਆਂਗੇ ਐਮਐਲਏ ਬਣ ਜਾਏਗਾ, ਜਿਹਦੇ ਸਿਰ ਤੇ ਹੱਥ ਰੱਖਾਂਗੇ ਐਮਪੀ ਬਣ ਜਾਏਗਾ। ਪਹਿਲਾਂ ਪਾਰਟੀ ਤਾਂ ਮਜ਼ਬੂਤ ਕਰੋ।
ਮੈਨੂੰ ਅੱਜ 40 ਸਾਲ ਹੋ ਗਏ ਬੀਜੇਪੀ ਨਾਲ ਲੱਗੇ ਹੋਏ। ਜਦੋਂ ਅਸੀਂ ਇੱਥੇ ਘੁੰਮਦੇ ਹੁੰਦੇ ਪਿੰਡਾਂ 'ਚ, ਸਾਰੇ ਪਿੰਡਾਂ 'ਚ ਘੁੰਮੇ ਆ, ਤੁਹਾਨੂੰ ਪਤਾ ਹੀ ਹੈ। ਤੇ ਉਸ ਵੇਲੇ ਲੋਕ ਕੀ ਕਹਿੰਦੇ ਸੀ? ਪਾਗਲ ਹੋ ਗਏ ਹੋ, ਇੱਥੇ ਬੀਜੇਪੀ ਦਾ ਕੀ ਰੱਖਿਆ? ਦੇਖੋ, ਹੌਲੀ ਹੌਲੀ ਲੱਗੇ ਰਹੇ, ਅੱਜ ਬੀਜੇਪੀ ਆ ਗਏ ਔਰ ਮੈਂ 10 ਸਾਲ ਮੈਂ ਵੀ ਸਰਕਾਰ 'ਚ ਰਿਹਾ ਤੇ ਬਾਕੀ ਲੋਕ ਵੀ ਕਦੇ ਸੋਚਿਆ ਨਹੀਂ ਸੀ ਵੀ ਇਹ ਵੀ ਹੋਊਗਾ। ਇਸ ਕਰਕੇ ਇਸ ਚੀਜ਼ ਦਾ ਤੁਸੀਂ ਉਹ ਜਿਹੜੇ ਇਸ ਤਰ੍ਹਾਂ ਦੇ ਲੋਕ ਆਉਂਦੇ ਆ, ਇਸ ਤਰ੍ਹਾਂ ਦੀਆਂ ਪਾਰਟੀਆਂ, ਇਸ ਤਰ੍ਹਾਂ ਦੇ, ਹੋ ਸਕਦਾ ਸਾਡੀ ਪਾਰਟੀ 'ਚ ਵੀ ਆ ਗਏ ਹੋਣ, ਮੈਨੂੰ ਨਹੀਂ ਪਤਾ, ਪਰ ਇਹ ਸਾਰਾ ਡਿਸਕਰੇਜ ਕਰਨਾ ਚਾਹੀਦਾ। ਇਹਦੇ 'ਚ ਪੱਤਰਕਾਰਤਾ ਬਹੁਤ ਬੜਾ ਰੋਲ ਅਪਣਾ ਸਕਦੀ ਹੈ। ਇੱਕ ਆ ਜਿਹੜੇ ਆ ਗਏ ਨਾ, ਉਹ ਠੂਠਾ ਜਿਹਾ ਲੈ ਕੇ ਹਰ ਕੋਈ ਖੜਾ ਹੋ ਜਾਂਦਾ। ਮੈਂ ਇਸੇ ਕਰਕੇ ਮੇਰਾ ਆਮ ਦਿਮਾਗ 'ਚ ਰਹਿੰਦਾ ਕਿ ਵੀ ਜਿਹੜੇ ਪੱਤਰਕਾਰ ਸਟੈਂਡਰਡ ਦੇ ਆ ਨਾ, ਉਹਨਾਂ ਨਾਲ ਹੀ ਗੱਲ ਕੀਤੀ ਜਾਵੇ। ਆ ਹੁਣ ਤੁਹਾਨੂੰ ਮੈਂ ਇੱਕ ਘਟਨਾ ਦੱਸਦਾ, ਤੁਸੀਂ ਖੁਦ ਹੈਰਾਨ ਹੋ ਜਾਓਗੇ। ਮੈਂ ਬਿਸਤਰ 'ਚ ਪਿਆ, ਮੈਂ ਉੱਠਿਆ ਵੀ ਨਹੀਂ। ਜੇ ਮੈਨੂੰ ਕਿਸੇ ਨੇ ਕਿਹਾ ਕਿ ਵੀ ਸਾਨੂੰ ਇੰਟਰਵਿਊ ਦਿਓ, ਮੈਂ ਨਹੀਂ ਦਿੱਤੀ ਪਿਛਲੇ 8 ਮਹੀਨੇ ਦਾ। ਮੇਰੀ ਇੱਕ ਇੰਟਰਵਿਊ ਅਖਬਾਰ ਦੇ ਵਿੱਚ ਲੱਗੀ ਹੋਈ, ਮੈਂ ਉਹਦਾ ਪੱਤਰਕਾਰ ਦਾ ਨਾਂ ਤਾਂ ਨਹੀਂ ਲੈਣਾ। ਫਿਰ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇਹ ਕਿਸ ਤਰ੍ਹਾਂ ਦੇ ਪੱਤਰਕਾਰ ਹੋ ਤੁਸੀਂ? ਇਹ ਆਪਣੇ ਆਪ ਹੀ, ਮੈਂ ਤਾਂ ਕੋਈ ਇੰਟਰਵਿਊ ਦਿੱਤੀ ਨਹੀਂ, ਇਹ ਤੁਸੀਂ ਕਿੱਦਾਂ ਲਾਤੀ? ਹੁਣ ਮੈਂ FIR ਕਰਵਾਵਾਂ, ਮੈਂ ਕਿਹਾ ਉਹ ਵੀ ਅੱਛਾ ਨਹੀਂ ਲੱਗਣਾ। ਫਿਰ ਖੈਰ ਉਹਨੇ ਹਟਾਤੀ ਕਿ ਮੈਂ ਆਹ ਕਿਹਾ ਕਿ ਪੁਰਾਣੇ ਲੋਕਾਂ ਨੂੰ ਪੁੱਛਦੇ ਨਹੀਂ ਪਾਰਟੀ 'ਚ, ਨਵਿਆਂ ਨੂੰ ਪੁੱਛਦੇ ਨਹੀਂ। ਨਾ ਮੈਂ ਪੁਰਾਣਿਆਂ ਦੀ ਗੱਲ ਕੀਤੀ, ਨਾ ਮੈਂ ਨਵਿਆਂ ਦੀ ਗੱਲ ਕੀਤੀ, ਨਾ ਮੇਰੇ ਮਨ 'ਚ ਕੋਈ ਐਸੀ ਗੱਲ ਆ। ਠੀਕ ਹੈ, ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਤੁਸੀਂ ਵੀ ਡਿਸਕਰੇਜ ਕਰੋ, ਕਿਉਂਕਿ ਪੱਤਰਕਾਰਤਾ ਜਿਹੜੀ ਆ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਇੱਕ ਪਿਲਰ ਆ। ਜੇ ਡੈਮੋਕ੍ਰੇਸੀ ਅਸੀਂ ਸਟਰੈਂਥਨ ਕਰਨੀ ਆ, ਸਹੀ ਰਸਤੇ ਤੇ ਲੈ ਕੇ ਜਾਣਾ, ਸਹੀ ਦਿਸ਼ਾ ਦੇਣੀ ਆ, ਤੇ ਉਹਦੇ ਲਈ ਸਾਨੂੰ ਪੱਤਰਕਾਰਤਾ ਦੇ ਵਿੱਚ ਵੀ ਜਿਹੜਾ ਹੈਗਾ ਨਿਆਂ ਕਰਨ ਵਾਲੇ ਲੋਕ ਔਰ ਇਮਾਨਦਾਰੀ ਨਾਲ ਖੜੇ ਹੋਣ ਵਾਲੇ ਲੋਕ ਉਹ ਚਾਹੀਦੇ ਆ। ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਮਾਜ 'ਚ ਆ ਰਹੀਆਂ ਨੇ, ਇੱਕ ਬਹੁਤ ਬੜੀ ਗਿਰਾਵਟ ਆ ਰਹੀ ਹੈ। ਔਰ ਮੈਂ ਅੱਜ ਤੁਹਾਡੇ ਸਾਹਮਣੇ ਇਸ ਕਰਕੇ ਸਪੈਸ਼ਲ ਚੀਜ਼ ਰੱਖੀ ਹੈ ਕਿ ਵੀ ਜੇ ਤੁਹਾਡੇ 'ਚ ਕੋਈ ਲੋਕ ਸਮਾਜ ਸੇਵਾ ਲਈ ਤਾਂ ਆਉਂਦੇ ਨੇ ਇਹ ਪੱਤਰਕਾਰਤਾ 'ਚ, ਹੋਰ ਤਾਂ ਕੋਈ ਗੱਲ ਨਹੀਂ ਹੈ। ਔਰ ਜਿੰਨਾ ਮੇਰਾ ਖਿਆਲ ਇਹਨਾਂ ਨੇ ਅੱਜ ਸਮਾਜ ਦੀ ਜਿੰਨੇ ਸੰਘਰਸ਼ ਪੱਤਰਕਾਰ ਕਰ ਰਹੇ ਆ, ਦੂਸਰਾ ਕੋਈ ਨਹੀਂ ਕਰਦਾ। ਔਰ ਹੁਣ ਜਿਹੜੇ ਇਹ ਆ ਗਏ, ਇਹਨਾਂ ਦਾ ਤਾਂ ਕੋਈ ਸਮਝ ਹੀ ਨਹੀਂ ਹੈ। ਕਿਸੇ ਨੂੰ ਸੁਖਬੀਰ 50-50 ਹਜ਼ਾਰ ਤੇ ਰੱਖ ਲੈਂਦਾ, ਕਿਸੇ ਨੂੰ ਕੋਈ, ਪਰ ਉਹ ਮੇਨ ਅਖਬਾਰਾਂ ਦੇ, ਮੇਨ ਟੀਵੀ ਦੇ ਨਹੀਂ ਹੁੰਦੇ, ਪਰ ਆ ਕੇ ਖਰਾਬ ਜ਼ਰੂਰ ਕਰਦੇ ਆ। ਉਹਨਾਂ ਤੋਂ ਵੀ ਸੁਚੇਤ ਰਹਿਣ ਦੀ ਜ਼ਰੂਰਤ ਆ। ਮੈਂ ਇਸ ਕਰਕੇ ਇਹ ਗੱਲ ਕਹੀ ਹੈ। ਬਾਕੀ ਹੁਣ ਤੁਸੀਂ ਮੇਰੇ ਤੋਂ ਕੁਝ ਪੁੱਛਣਾ?
ਪਿਛਲੇ ਦਿਨੀ ਪੰਜਾਬ ਸਰਕਾਰ ਨੇ ਵੀ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਹੈ, ਲੋਕਾਂ ਨੇ ਸਾਥ ਦਿੱਤਾ ਹੈਗਾ। ਬੀਜੇਪੀ ਦਾ ਕੀ ਸਟੈਂਡ?
ਹਾਂਜੀ।
ਪੱਤਰਕਾਰਾਂ ਦੇ ਵੀ ਪੰਜਾਬ ਸਰਕਾਰ ਨੇ ਪਰਚੇ ਦਰਜ ਕੀਤੇ ਹੈਗੇ।
ਹਾਂ।
ਲੋਕਾਂ ਨੇ ਸਾਥ ਦਿੱਤਾ ਹੈ, ਬੀਜੇਪੀ ਦਾ ਕੀ ਸਟੈਂਡ ਹੈ ਉੱਥੇ?
ਬੀਜੇਪੀ ਪੱਤਰਕਾਰਾਂ ਦੇ ਨਾਲ ਆ, ਪੱਤਰਕਾਰਾਂ ਦੇ ਨਾਲ ਆ।
ਸਾਡਾ ਕੋਈ ਇਹ ਸਟੈਂਡ ਡੈਮੋਕ੍ਰੇਸੀ ਦੇ ਖਿਲਾਫ ਕਦੇ ਵੀ ਸਟੈਂਡ ਨਹੀਂ ਬੀਜੇਪੀ ਦਾ ਜਾਏਗਾ, ਇਹ ਮੈਂ ਤੁਹਾਨੂੰ ਦੱਸਦਾ। ਅਸੀਂ ਇਹਦੇ 'ਚ ਇਹ ਠੀਕ ਆ ਵੀ ਸਾਡੀ ਪਾਰਟੀ ਦੀ ਐਕਟੀਵਿਟੀ ਘੱਟ ਹੋਵੇ, ਕਈ ਵਾਰ ਇਹ ਵੀ ਹੁੰਦਾ ਉਹਨਾਂ ਇਲਾਕਿਆਂ 'ਚ ਘੱਟ ਹੋਈ ਹੈ ਜਾਂ ਉੱਥੇ ਸਾਡੇ ਜਿਹੜੇ ਉਹ ਇੰਨੇ ਜਾਗਰੂਕ ਨਾ ਹੋਣ ਜਿਨ੍ਹਾਂ ਨੂੰ ਪਦਾਧਿਕਾਰੀ ਬਣਾਇਆ ਹੋਵੇ, ਇਹ ਕਿਤੇ ਹੋ ਜਾਂਦਾ, ਪਰ ਅਸੀਂ ਪੱਤਰਕਾਰਾਂ ਦੇ ਨਾਲ ਆ ਉਹਦੇ 'ਚ, ਇਸ ਲੜਾਈ ਦੇ ਅੰਦਰ, ਔਰ ਨਾਲ ਰਹਿਣਾ ਵੀ ਚਾਹੀਦਾ। ਹਰ ਜਿਹੜਾ ਜਾਗਰੂਕ ਨਾਗਰਿਕ ਹੈ, ਉਹਨੂੰ ਨਾਲ ਰਹਿਣਾ ਚਾਹੀਦਾ।
ਨਗਰ ਕੌਂਸਲ ਚੋਣਾਂ ਆ ਸਿਰ ਤੇ ਲੱਗ ਰਹੀਆਂ ਨੇਗੀਆਂ। ਭਾਰਤੀ ਜਨਤਾ ਪਾਰਟੀ ਕੀ ਅਕਾਲੀ ਦਲ ਨਾਲ ਸਾਥ ਲੜੂਗੀ ਜਾਂ ਇਕੱਲਿਆਂ ਹੀ ਨਗਰ ਕੌਂਸਲ ਚੋਣਾਂ ਜਿਹੜੀਆਂ?
ਦੇਖੋ, ਇੱਕ ਤਾਂ ਇਹ ਜਿਹੜਾ ਸਵਾਲ ਹੈ ਨਾ, ਪਤਾ ਨਹੀਂ ਕਿਉਂ ਲੋਕਾਂ ਦੇ ਦਿਮਾਗ 'ਚ ਆ। ਮੈਂ ਇੱਕ ਰਾਸ਼ਟਰੀ ਕਾਰਜ ਸਮਿਤੀ ਦਾ ਮੈਂਬਰ ਹਾਂ। ਇੱਕ ਚੀਜ਼ ਤੁਹਾਨੂੰ ਅੱਜ ਕਹਿਣਾ ਕਿ ਸਾਡਾ ਕੋਈ ਸਮਝੌਤਾ ਅਕਾਲੀ ਦਲ ਨਹੀਂ ਹੋਣਾ, ਨਹੀਂ ਹੋਣਾ, ਕਿਸੇ ਕੀਮਤ ਤੇ ਨਹੀਂ ਹੋਣਾ।
ਕਿ ਕੁਝ ਭਾਜਪਾ ਲੀਡਰ ਹੀ ਬਿਆਨ ਦਿੰਦੇ ਨੇ ਵੀ ਸਾਡਾ ਅਕਾਲੀ ਦਲ ਤੋਂ ਬਿਨਾਂ ਨਹੀਂ ਸਰਦਾ।
ਉਹ ਐਂ ਆ, ਉਹ ਕਮਜ਼ੋਰ ਨੇ, ਉਹ ਕਮਜ਼ੋਰ ਨੇ ਔਰ ਜਲਦੀ ਸੱਤਾ 'ਚ ਆਉਣਾ ਚਾਹੁੰਦੇ ਆ, ਫਿਰ ਦੋਨੋਂ ਮਿਲ ਕੇ ਲੁੱਟੀਏ। ਕਿਉਂ ਲੁੱਟੀਏ? ਬੀਜੇਪੀ ਇਕੱਲੀ ਆਊਗੀ ਤਾਂ ਪਰਫਾਰਮ ਕਰ ਪਾਊਗੀ? ਅਕਾਲੀ ਦਲ ਦੇ ਨਾਲ ਆ ਕੇ ਪਰਫਾਰਮ ਹੀ ਨਹੀਂ ਕਰ ਸਕਦੀ। ਤੇ ਜੇ ਅਸੀਂ ਪਰਫਾਰਮ ਕਰਨਾ ਜਿਸ ਤਰ੍ਹਾਂ ਬਾਕੀ ਸਟੇਟਾਂ 'ਚ ਕਰ ਰਹੇ ਹਾਂ, ਤੇ ਇੱਥੇ ਵੀ ਇਕੱਲੇ ਆਵਾਂਗੇ ਤਾਂ ਹੀ ਕਰਾਂਗੇ। ਔਰ ਲੋਕਾਂ ਨੇ ਲਿਆਉਣਾ, ਸਾਨੂੰ ਲੈ ਆਉਣਗੇ। ਨਹੀਂ ਅਸੀਂ ਚੰਗੇ ਲੱਗਦੇ, ਨਹੀਂ ਲੈ ਕੇ ਆਉਣਗੇ। ਇੰਨੀ ਵੀ ਜਲਦੀ ਕਾਹਦੀ ਹੈ? ਅਸੀਂ ਤਾਂ ਤਿਆਰ ਬੈਠੇ ਹਾਂ, ਸੇਵਾ ਕਰਨੀ ਆ। ਜੇ ਆਪੋਜੀਸ਼ਨ 'ਚ ਸਾਨੂੰ ਰੋਲ ਦੇਣਗੇ, ਅਸੀਂ ਉੱਥੇ ਸੇਵਾ ਕਰਾਂਗੇ। ਜੇ ਸਾਨੂੰ ਸੱਤਾ 'ਚ ਰੋਲ ਦੇਣਗੇ, ਉੱਥੇ ਕਰਾਂਗੇ। ਅਕਾਲੀ ਦਲ ਨਾਲ ਸਾਡਾ ਕੋਈ ਸਮਝੌਤਾ ਨਹੀਂ ਹੋਣਾ। ਔਰ ਜਿਹੜੇ
ਬੀਜੇਪੀ ਪੰਜਾਬ 'ਚ ਆਉਂਦੀ ਹੈ ਜੀ, ਤਾਂ ਉਹ ਕਿਹੜੇ ਮੁੱਦੇ ਤੁਹਾਨੂੰ ਲੱਗਦਾ ਵੀ ਜਿਸ ਤੇ ਵਰਕ ਕਰਨਾ ਚਾਹੀਦਾ, ਜਿਹੜੇ ਅੱਜ ਤੱਕ ਨਹੀਂ ਹੋਏ?
ਹਾਂਜੀ, ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ, ਪੰਜਾਬ ਦੀ ਐਜੂਕੇਸ਼ਨ, ਐਜੂਕੇਸ਼ਨ ਦਾ ਕੋਈ ਸਟੈਂਡਰਡ ਨਹੀਂ ਹੈ ਔਰ ਐਜੂਕੇਸ਼ਨ ਦੇ ਨਾਲ ਹੀ ਜਨਤਾ ਨੂੰ ਗੁੰਮਰਾਹ ਵੀ ਕੀਤਾ ਜਾਂਦਾ, ਉਹ ਨਹੀਂ ਹੋਣਾ ਚਾਹੀਦਾ। ਅਸੀਂ ਉਹਦੇ 'ਚ ਇੱਕਦਮ ਸੁਧਾਰ ਕਰਾਂਗੇ, ਇੱਕਦਮ। ਜਿਸ ਤਰ੍ਹਾਂ ਹੁਣ ਸਾਹਿਬਜ਼ਾਦਿਆਂ ਬਾਰੇ ਅੱਜ ਤੱਕ ਪੜ੍ਹਾਇਆ ਹੀ ਨਹੀਂ ਜਾਂਦਾ ਸੀ, ਆ ਕੇ ਮੋਦੀ ਜੀ ਨੇ ਸ਼ੁਰੂ ਕੀਤਾ। ਜਿਹੜੀਆਂ ਕੌਮਾਂ ਆਪਦੇ ਇਤਿਹਾਸ ਨਾਲੋਂ ਟੁੱਟ ਜਾਂਦੀਆਂ ਨੇ, ਉਹ ਕੌਮਾਂ ਕਦੇ ਜਿੰਦਾ ਨਹੀਂ ਰਹਿੰਦੀਆਂ, ਉਹਦੇ ਤੇ ਫਖਰ ਨਹੀਂ ਕਰਦੀਆਂ। ਤੇ ਇਹ ਤਾਂ ਬਹੁਤ ਬੜੀ ਘਟਨਾ ਇਤਿਹਾਸ ਦੀ। ਹੁਣ ਇੰਡੋਨੇਸ਼ੀਆ ਇੱਕ ਮੁਲਕ ਹੈ, ਇਸਲਾਮਿਕ ਕੰਟਰੀ ਹੈ ਪੂਰਾ, ਠੀਕ ਹੈ। ਉੱਥੇ ਰਾਮਲੀਲਾ ਸਭ ਤੋਂ ਵਧੀਆ ਹੁੰਦੀ ਹੈ। ਉੱਥੋਂ ਦੇ ਬੈਂਕ ਦਾ ਨਾਮ ਕੁਬੇਰ ਬੈਂਕ, ਹਿੰਦੂ ਦੇਵਤਾ, ਏਅਰਲਾਈਨ ਗਰੁੜ ਏਅਰਲਾਈਨ, ਠੀਕ ਹੈ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਜੇ ਮੈਂ ਬੋਲਣ ਲੱਗੂੰਗਾ, ਮੈਂ ਉਹਦੇ ਟਾਈਮ ਨਹੀਂ ਤੁਹਾਡਾ ਖਰਾਬ ਕਰਦਾ। ਉਹ ਉੱਥੇ ਰਾਮਲੀਲਾ ਅੱਜ ਵੀ ਸਭ ਤੋਂ ਵਧੀਆ ਹੁੰਦੀ ਹੈ, ਹਿੰਦੁਸਤਾਨ 'ਚ ਨਹੀਂ ਉਨੀ ਵਧੀਆ ਹੁੰਦੀ। ਜਦੋਂ ਉਹ ਇਸਲਾਮਿਕ ਦੇਸ਼ਾਂ ਦੀ ਕਾਨਫਰੰਸ 'ਚ ਗਿਆ, ਸੁਕਾਰਨੋ ਉੱਥੋਂ ਦਾ ਰਾਸ਼ਟਰਪਤੀ ਰਿਹਾ 21 ਸਾਲ। ਉਹਦੀਆਂ ਬੇਟੀਆਂ ਵੀ ਪਦਮਾਵਤੀ, ਮੇਘਾਵਤੀ ਹਿੰਦੂ ਨਾਂ ਸੀ, ਤੇ ਜਿਹੜੀ ਪਦਮਾਵਤੀ ਹੈ ਉਹ ਰਾਸ਼ਟਰਪਤੀ ਰਹੀ ਹੈ ਉੱਥੋਂ ਦੀ, ਉਹ ਵੀ ਰਹੀ ਹੈ।
ਤੇ ਉਹਨੂੰ ਪੁੱਛਿਆ ਕਿ ਵੀ ਤੂੰ ਇਹ ਹਿੰਦੂ ਨਾਂ ਕਿਉਂ ਰੱਖੇ ਹੋਏ ਆ? ਉਹ ਕਹਿੰਦਾ ਜੀ ਮੇਰਾ ਪਿਛੋਕੜ ਹੈ, ਮੇਰੇ ਬਾਪ ਦਾਦਾ ਜਿਹੜੇ ਸੀ ਉਹ ਹਿੰਦੂ ਸੀ ਸਾਰੇ, ਤੇ ਜੇ ਮੈਂ ਉਹਦੇ ਤੇ ਫਖਰ, ਹੁਣ ਮੈਂ ਇਸਲਾਮ ਨੂੰ ਮੰਨਦਾ, ਪਰ ਜੇ ਮੈਂ ਉਹਦੇ ਤੇ ਆਪਦੇ ਪਿਛੋਕੜ ਤੇ ਆਪਦੇ ਇਤਿਹਾਸ ਤੇ ਗੌਰਵ ਨਹੀਂ ਕਰੂੰਗਾ ਤਾਂ ਮੇਰੀ ਤਾਂ ਕੌਮ ਹੀ ਖਤਮ ਹੋ ਜਾਊਗੀ, ਸਾਡੀ ਤਾਂ ਸੋਚ ਨਹੀਂ ਜਿੰਦਾ ਰਹਿਣੀ। ਇਸ ਕਰਕੇ ਜਿਹੜਾ ਭੁਲਾਉਣ ਦੀ ਵੀ ਕੋਸ਼ਿਸ਼ ਕਰਦਾ ਨਾ, ਉਹ ਵੀ ਨੁਕਸਾਨ ਕਰਦੇ ਨੇ। ਹੁਣ ਸਿੱਖਾਂ ਦੇ ਵਿੱਚ ਅੱਜ ਬਹੁਤ ਇਸ ਤਰ੍ਹਾਂ ਦੀ ਗੱਲ ਜਾਂਦੀ ਹੈ ਜਿਹੜੀ ਤੇ ਮੈਂ ਨਹੀਂ ਜਾਣਾ ਚਾਹੁੰਦਾ, ਕਿਉਂਕਿ ਅਸੀਂ ਕਿਸੇ ਦੇ ਵੀ ਧਾਰਮਿਕ ਮਾਮਲਿਆਂ 'ਚ ਦਖਲ ਨਹੀਂ ਦਿੰਦੇ। ਤੇ ਇਸ ਲਈ ਮੇਰਾ ਤਾਂ ਇਹੀ ਕਹਿਣਾ ਹੈਗਾ ਕਿ ਅਸੀਂ ਦੇਸ਼ ਨੂੰ, ਸਮਾਜ ਨੂੰ, ਪੰਜਾਬ ਨੂੰ ਸਹੀ ਦਿਸ਼ਾ ਦਈਏ। ਜੇ ਬੀਜੇਪੀ ਆਏਗੀ, ਪਹਿਲੀ ਗੱਲ ਤਾਂ ਪੰਜਾਬ ਦੀ ਆਰਥਿਕਤਾ ਮਜ਼ਬੂਤ ਕਰੇਗੀ। ਦੂਸਰੀ ਗੱਲ, ਪੰਜਾਬ ਦੇ ਵਿੱਚ ਉਦਯੋਗੀਕਰਨ ਹੋਣਾ ਬਹੁਤ ਜ਼ਰੂਰੀ ਹੈ, ਰੁਜ਼ਗਾਰ ਮਿਲਣਾ ਬਹੁਤ ਜ਼ਰੂਰੀ ਹੈ। ਸਾਡੇ ਬੱਚੇ ਵਿਦੇਸ਼ਾਂ ਨੂੰ ਕਿਉਂ ਜਾਂਦੇ ਆ? ਕਿਉਂਕਿ ਰੁਜ਼ਗਾਰ ਨਹੀਂ ਹੈ। ਠੀਕ ਹੈ, ਤੇ ਉਹ ਮੁੱਦੇ ਬਹੁਤ ਨੇ, ਪਰ ਉਹ ਮੁੱਦਿਆਂ ਦਾ ਹੱਲ ਕੋਈ ਇੱਦਾਂ ਥੋੜ੍ਹਾ ਵੀ ਮੈਂ ਇੱਥੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਗਿਆ ਤੇ ਮੁੱਦਿਆਂ ਦਾ ਹੱਲ ਨਿਕਲ ਗਿਆ। ਪਹਿਲੀ ਗੱਲ ਤੁਹਾਨੂੰ ਜਾਣਕਾਰੀ ਹੋਵੇ, ਦੂਸਰੀ ਗੱਲ ਤੁਸੀਂ ਉਸ ਦਿਸ਼ਾ ਨੂੰ ਪ੍ਰਯਾਸ ਕਰੋ। ਠੀਕ ਹੈ ਨਾ ਗੱਲ? ਉਹ ਤਾਂ ਹਾਂਜੀ।
ਕਿਸਾਨੀ ਨੂੰ ਉੱਚਾ ਚੁੱਕਣ ਦੇ ਲਈ ਜੀ, ਕਿਸਾਨਾਂ ਨੂੰ, ਕਿਸਾਨਾਂ ਨੂੰ ਉੱਪਰ ਚੁੱਕਣ ਦੇ ਲਈ ਕੋਈ ਅਜਿਹੀ ਕੋਈ ਖੇਤੀ ਅਲੱਗ ਕਿਸਮ ਦੀ, ਜਿਵੇਂ ਕੋਈ ਅਫੀਮ ਵਗੈਰਾ ਜਾਂ ਹੋਰ ਜਿਸ ਤੋਂ ਜ਼ਿਆਦਾ ਇਨਕਮ ਜਨਰੇਟ ਹੋ ਸਕੇ?
ਹਾਂਜੀ। ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਹਾਂ ਜੀ। ਜਿਹੜੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਨੇ, ਉਹ ਪੋਲੀਟੀਸ਼ੀਅਨ ਸਮਾਜ ਦਾ, ਦੇਸ਼ ਦਾ ਭਲਾ ਨਹੀਂ ਕਰ ਸਕਦੇ ਔਰ ਅਫੀਮ ਫੂਮ ਦੀ ਗੱਲ ਨਹੀਂ ਕਰਨੀ ਚਾਹੀਦੀ। ਸਾਡੇ ਪੜ੍ਹੇ ਲਿਖੇ ਜਿਹੜੇ ਪੱਤਰਕਾਰ ਨੇ, ਉਹਨਾਂ ਨੂੰ ਮੇਰੀ ਪ੍ਰਾਰਥਨਾ ਕਿ ਇਹ ਐਵੇਂ ਆਪਣੇ ਆਪ ਨੂੰ ਅਖਬਾਰਾਂ 'ਚ ਛਪਵਾਉਣ ਦੇ ਲਈ ਜੱਬਲੀਆਂ ਮਾਰਦੇ ਆ, ਜਿਹਨੂੰ ਮੈਂ ਕਹਿ ਸਕਦਾ, ਇਹ ਨਹੀਂ ਵੱਜਣੀਆਂ ਚਾਹੀਦੀਆਂ। ਇਹਨਾਂ ਚੀਜ਼ਾਂ ਤੋਂ ਅਸੀਂ ਗੁਰੇਜ਼ ਕਰੀਏ। ਮੈਂ ਤਾਂ ਕੋਈ ਵੀ, ਮੈਨੂੰ ਤੁਸੀਂ ਐਮਐਲਏ ਬਣਾਓ ਨਾ ਬਣਾਓ, ਮੈਨੂੰ ਪਾਰਟੀ ਜਿੱਥੇ ਮਰਜ਼ੀ ਰੱਖੇ, ਜੇ ਮੈਨੂੰ ਕੋਈ ਇਹ ਕਹੇ ਕਿ ਮੈਂ ਇਸ ਤਰ੍ਹਾਂ ਦੀਆਂ ਜੱਬਲੀਆਂ ਮਾਰ ਕੇ ਅੱਗੇ ਆਉਣਾ ਚਾਹੁੰਦਾ, ਮੈਂ ਨਹੀਂ ਆਉਂਦਾ।